ਸਤਿ ਸ਼੍ਰੀ ਅਕਾਲ ਜੀ ਮੇਰੀ ਸਾਰੀ ਹੀ YouTube family ਨੂੰ। ਅੱਜ ਆਪਾਂ ਕਾਫੀ ਦਿਨਾਂ ਦੇ ਬਾਅਦ ਲੱਗੀ ਆ ਮੈਂ ਵੀਡੀਓ ਬਣਾਉਣ। ਥੋੜਾ ਮੈਂ ਬਾਹਰ ਗਈ ਹੋਈ ਸੀਗੀ, ਛੁੱਟੀਆਂ ਸੀ ਬੱਚਿਆਂ ਨੂੰ, ਤੇ ਅੱਜ ਮੈਂ ਲੱਗੀ ਸੀਗੀ ਵੀਡੀਓ ਬਣਾਉਣ। ਤੇ ਮੇਰੀ ਆਂਦੀ ਨੂੰ ਸੇਬ ਵੀ ਜਿਹੜੇ ਕਾਫੀ ਖਰਾਬ ਹੋ ਗਏ, ਕਾਫੀ ਕੀ ਮਤਲਬ 90% ਹੀ ਖਰਾਬ ਹੋ ਕੇ ਜਿਹੜੇ ਥੱਲੇ ਡਿੱਗ ਗਏ, ਗਲ ਗਏ ਕੁਛ, ਤੇ ਕੁਛ ਪਾਣੀ ਨਹੀਂ ਪਿਆ ਤੇ ਕੁਛ ਇਸ ਤਰ੍ਹਾਂ ਨਾ ਦੇਖੋ ਤੁਸੀਂ ਸੁੱਕ ਗਏ ਤੇ ਫੰਗਸ ਲੱਗ ਗਈ ਤੇ ਕਾਣ ਪੈ ਗਈ ਬਹੁਤ ਜ਼ਿਆਦਾ ਇਸ ਤਰ੍ਹਾਂ। ਤੇ ਮੈਂ ਤੇ ਜੋ ਨਤੀਜਾ ਕੱਢਿਆ ਹੈ ਔਰਗੈਨਿਕ ਦਾ ਕਿ ਨਹੀਂ ਕਾਮਯਾਬ ਨਹੀਂ ਹੋ ਸਕਦੇ ਪਿਓਰ ਔਰਗੈਨਿਕ, ਜੇ ਆਪਾਂ ਕਹੀਏ ਤਾਂ ਆਪਣੇ ਪੱਲੇ ਕੁਛ ਵੀ ਨਹੀਂ ਪੈਂਦਾ। ਇਸ ਕਰਕੇ ਮੈਂ ਤਾਂ ਥੋੜੀ ਅੱਗੇ ਤੋਂ ਖਾਦ ਵਗੈਰਾ ਇਹਨਾਂ ਨੂੰ ਪਾਉਂਗੀ ਤੇ ਨਾਲ ਹੀ ਮੈਂ ਜਿਹੜੀ ਆ ਥੋੜੀ ਥੋੜੀ ਪੈਸਟੀਸਾਈਡ ਵੀ ਹਲਕੀ ਹਲਕੀ ਪਾਇਆ ਕਰਨੀ ਹੈ, ਕਿਉਂਕਿ ਫਿਰ ਲਗਾਇਆਂ ਦਾ ਕੀ ਫਾਇਦਾ ਜੇ ਆਪਣੇ ਪੱਲੇ ਹੀ ਕੁਛ ਨਹੀਂ ਪਿਆ, ਹਨਾ। ਸੇਬ ਦਾ ਸਾਈਜ਼ ਬਹੁਤ ਸੋਹਣਾ ਬਣਿਆ ਸੀ, ਤੁਸੀਂ ਦੇਖੋ। ਇਹ ਨਹੀਂ ਕਹਿ ਸਕਦੇ ਕਿ ਸਾਈਜ਼ ਵਗੈਰਾ ਨਹੀਂ ਬਣਿਆ, ਸਾਈਜ਼ ਠੀਕ ਆ, ਮਤਲਬ ਜਿੰਨਾ ਕੁ ਆਪਾਂ ਇਹਨੂੰ ਖਾਦ ਪਾਣੀ ਦਿੱਤਾ ਉਸ ਹਿਸਾਬ ਦੇ ਨਾਲ। ਕੁਛ ਛੋਟੇ ਆ, ਕੁਛ ਵੱਡੇ ਆ। ਤੇ ਅੱਜ ਜਿੰਨੇ ਕੁ ਰਹਿੰਦੇ ਆ ਮੈਂ ਤੋੜ ਲੈਣੇ, ਕਿਉਂਕਿ ਪੰਛੀ ਜਿਹੜੇ ਆ ਨਾ ਉਹ ਸਾਰੇ ਹੀ ਤੋੜ ਤੋੜ ਸਿੱਟੀ ਜਾ ਰਹੇ ਆ। ਕੁਛ ਇਸ ਤਰ੍ਹਾਂ ਆਪਣੇ ਆਪ ਹੀ ਇਹ ਗਲ ਗਏ ਆ ਫੰਗਸ ਲੱਗ ਕੇ। ਸੇਬ ਲੱਗਾ ਬਹੁਤ ਸੀ, ਗੁੱਛਿਆਂ ਦੇ ਵਿੱਚ ਲੱਗੇ ਹੋਏ ਸੀਗੇ, ਪਰ ਦੇਖੋ ਤੁਸੀਂ ਮਤਲਬ ਬਹੁਤ ਜ਼ਿਆਦਾ ਜਿਹੜੇ ਖਰਾਬ ਹੋ ਗਏ। ਪਾਣੀ ਤਾਂ ਖੈਰ ਪਾਤਾ ਸੀ ਬਾਅਦ 'ਚ ਤੇ ਪਰ ਫੰਗਸ ਲੱਗ ਗਈ ਇਹਨਾਂ ਨੂੰ ਮਤਲਬ ਬਹੁਤ ਜ਼ਿਆਦਾ, ਕਿਉਂਕਿ ਸਪਰੇਅ ਵਗੈਰਾ ਨਹੀਂ ਕੀਤੀਆਂ। ਤੇ ਕੁਛ ਕੁਛ ਬਚ ਗਏ ਆ, ਜਿੰਨੇ ਕੁ ਬਚੇ ਆ 10% ਕੁ, ਉਨੇ ਕੁ ਆਪਾਂ ਅੱਜ ਤੋੜ ਲੈਣੇ ਆ। ਤੇ ਥੋੜੇ ਖੱਟ ਮਿੱਠੇ ਜੇ ਆ, ਬਹੁਤ ਜ਼ਿਆਦਾ ਮਤਲਬ ਮਿਠਾਸ ਨਹੀਂ ਹੈਗੀ ਇਸ ਵੈਰਾਈਟੀ ਦੇ ਵਿੱਚ। ਮੈਨੂੰ ਗੋਲਡਨ ਲੱਗਦਾ ਪਿਆ ਆ, ਰੋਸਟਰ ਗੋਲਡਨ ਜਿਹਨੂੰ ਕਹਿ ਦਿੰਦੇ ਆ। ਬਾਕੀ ਜੇ ਤੁਹਾਨੂੰ ਪਤਾ ਹੋਏ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹੜੀ ਵੈਰਾਈਟੀ ਆ ਇਹ। ਮੈਂ ਲਗਾਏ ਤਾਂ ਅਲੱਗ-ਅਲੱਗ ਸੀ ਬੂਟੇ, ਪਰ ਮੇਰੇ ਨਾ ਸੇਮ ਹੀ ਵੈਰਾਈਟੀ ਨਿਕਲ ਆਈ ਆ ਇਹ, ਮਤਲਬ ਇੱਕੋ ਤਰ੍ਹਾਂ ਦੇ ਹੀ ਨਿਕਲ ਆਏ ਆ। ਤੇ ਜਿੱਥੇ ਵੀ ਲੱਗੇ ਆ ਨਾ ਉੱਥੇ ਇਦਾਂ ਤਿੰਨ ਤਿੰਨ ਗੁੱਛਿਆਂ 'ਚ ਹੀ ਲੱਗੇ ਹੋਏ ਆ। ਤੇ ਅੱਗੇ ਤੋਂ ਆਪਾਂ ਇਹਨਾਂ ਨੂੰ ਕੋਈ ਖਾਦ ਵਗੈਰਾ ਨਾ ਹਲਕੀ ਫੁਲਕੀ ਜੀ ਜ਼ਰੂਰ ਪਾਣੀ ਆ। ਤੇ ਇਹ ਸਾਲ ਤਾਂ ਹੁਣ ਚਲੋ ਜਿਹੜਾ ਨਿਕਲ ਗਿਆ ਆ, ਹੁਣ ਕੁਛ ਆਪਾਂ ਇਹਨੂੰ ਕਰ ਵੀ ਨਹੀਂ ਸਕਦੇ। ਜਿਹੜਾ ਫਲ ਆਣਾ ਸੀ ਸੋ ਆ ਗਿਆ, ਤੇ ਹੁਣ ਤਾਂ ਸਿਰਫ ਤੜਾਈ ਆ ਜਿਹੜੇ ਹੈਗੇ ਆਪਾਂ ਇਸ ਤਰ੍ਹਾਂ ਤੋੜ ਲੈਣੇ ਅੱਜ। ਇਸ ਤਰ੍ਹਾਂ ਦੇਖੋ ਬਹੁਤ ਖਰਾਬ ਹੋਏ, ਮਤਲਬ ਇੰਨਾ ਮਨ ਖਰਾਬ ਹੋਇਆ ਕਿ ਸਾਲ ਭਰ ਬੂਟਿਆਂ ਨੂੰ ਸਾਂਭੋ, ਪਾਣੀ ਦੁਪਹਿਰੇ, ਮੈਂ ਤਾਂ ਲਗਭਗ ਸਾਰੀ ਦਿਹਾੜੀ ਪਾਣੀ ਦੇਣ 'ਚ ਹੀ ਰਹਿੰਦੀ ਹਾਂ। ਦੁਪਹਿਰੇ ਵੀ ਮੈਂ 11-12 ਵਜੇ ਬੂਟਿਆਂ ਨੂੰ ਪਾਣੀ ਜ਼ਰੂਰ ਇੱਕ ਵਾਰੀ ਰੱਖਣ ਆਉਂਦੀ ਹਾਂ, ਕਿਉਂਕਿ ਬੂਟੇ ਜ਼ਿਆਦਾ ਆ ਤੇ ਪਾਣੀ ਇੱਕੋ ਵਾਰੀ 'ਚ ਨਾ ਇੰਨਾ ਜ਼ਿਆਦਾ ਆਉਂਦਾ ਨਹੀਂ ਹੈਗਾ। ਤੇ ਫਿਰ ਮੈਂ ਮਤਲਬ ਸਾਰੀ ਦਿਹਾੜੀ 5-6 ਗੇੜੇ ਮੇਰੇ ਜ਼ਰੂਰ ਹੁੰਦੇ ਆ ਬੂਟਿਆਂ ਵੱਲ। ਮਤਲਬ ਕਦੀ ਕਿਸੇ ਬੂਟੇ ਨੂੰ ਪਾਣੀ ਰੱਖ ਜਾਣਾ ਮੈਂ, ਕਦੀ ਕਿਸੇ ਨੂੰ, ਕਦੀ ਕਿਸੇ ਨੂੰ, ਤੇ ਇਦਾਂ ਮੇਰੇ ਗੇੜੇ ਲੱਗਦੇ ਹੀ ਰਹਿੰਦੇ ਆ। ਦੇਖੋ ਤੁਸੀਂ ਹੁਣ ਪੱਕ ਗਏ ਆ ਨਾ ਤਾਂ ਆਪਣੇ ਆਪ ਹੀ ਇਸ ਤਰ੍ਹਾਂ ਹੀ ਜਿਹੜੇ ਨਾ ਉਹ ਡਿੱਗਣ ਲੱਗ ਗਏ ਆ।
ਤੇ ਵੈਸੇ ਸੇਬ ਲਗਭਗ ਇੱਕ ਬੂਟੇ ਨੂੰ 10-12 ਕਿਲੋ ਸੀਗੇ, ਇੰਨੇ ਕੁ ਮਤਲਬ ਹੈਗੇ ਸੀਗੇ ਪਹਿਲਾਂ ਤੇ, ਪਰ ਬਹੁਤ ਜ਼ਿਆਦਾ ਖਰਾਬ ਹੋਣ ਕਰਕੇ ਜਿੰਨੇ ਕੁ ਹੁੰਦੇ ਆ ਫਿਰ ਮੈਂ ਤੁਹਾਨੂੰ ਸਾਰੇ ਤੋੜ ਕੇ ਦਿਖਾਉਂਦੀ ਆ। ਮੇਰੇ ਕੋਲ ਹੈਗੇ ਆ ਪੰਜ ਬੂਟੇ ਆ ਜਿਨ੍ਹਾਂ ਨੂੰ ਲੱਗੇ ਹੋਏ ਆ, ਤੇ ਬਾਕੀ ਇੱਕ ਦੋ ਬੂਟੇ ਜਿਹੜੇ ਉਹ ਛੋਟੇ ਆ, ਉਹਨਾਂ ਨੂੰ ਹਜੇ ਨਹੀਂ ਲੱਗੇ। ਤੇ ਪਰ ਮੈਨੂੰ ਇਸ ਇੱਕ ਗੱਲ ਦਾ ਮੈਨੂੰ ਮਤਲਬ ਦੁੱਖ ਹੋਇਆ ਕਿ ਅਲੱਗ-ਅਲੱਗ ਵੈਰਾਈਟੀਆਂ ਲਗਾਈਆਂ ਸੀ, ਪਰ ਨਰਸਰੀ ਵਾਲੇ ਨਾ ਮਤਲਬ ਬਹੁਤ ਬੇਈਮਾਨੀ ਕਰਦੇ ਆ। ਇੱਕੋ ਵੈਰਾਈਟੀ ਹੀ ਕਹਿ ਕੇ ਦੇ ਦਿੰਦੇ ਆ, ਜਿਹੜੀ ਉਹਨਾਂ ਕੋਲ ਨਹੀਂ ਹੁੰਦੀ ਉਹਨਾਂ ਨੇ ਉਹ ਵੀ ਕਹਿ ਦੇਣਾ ਵੀ ਇਹ ਉਹੀ ਵੈਰਾਈਟੀ ਆ। ਤੇ ਇਸ ਕਰਕੇ ਮੇਰੇ ਸਾਰੇ ਬੂਟੇ ਨਾ ਜਿਹੜੇ ਸੇਮ ਹੀ ਵੈਰਾਈਟੀ ਦੇ ਨਿਕਲ ਆਏ ਆ। ਮੈंने ਵਿੱਚ ਹਰੀਮਨ 99 ਵੀ ਲਗਾਇਆ ਸੀ, ਕਿਉਂਕਿ ਉਹ ਲਾਲ ਰੰਗ ਦਾ ਹੁੰਦਾ ਵਾ, ਤੇ ਉਹ ਮੇਰਾ ਹਜੇ ਤੱਕ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਸੇਬ ਦਾ ਬੂਟਾ ਇਹਨਾਂ ਵਿੱਚੋਂ ਕੋਈ ਨਿਕਲਿਆ ਵਾ। ਤੇ ਦੋ ਬੂਟਿਆਂ ਨੂੰ ਹਜੇ ਲੱਗੇ ਨਹੀਂ ਹੈਗੇ, ਉਹਨਾਂ 'ਚ ਹੋ ਸਕਦਾ ਜੇ ਨਿਕਲ ਆਵੇ, ਪਰ ਮੈਨੂੰ ਲੱਗਦਾ ਨਹੀਂ ਵੀ ਹੋਊਗਾ ਹੁਣ। ਬਸ ਇਹਦੇ ਨਾਲੋਂ ਤਾਂ ਲਗਭਗ ਟੁੱਟ ਗਏ ਆ ਸਾਰੇ ਹੀ, ਜਿਹੜਾ ਇੱਕ ਦੋ ਰਹਿੰਦੇ ਆ ਉਹ ਜ਼ਿਆਦਾ ਛੋਟੇ ਆ ਹਜੇ, ਉਹ ਫਿਰ ਤੋੜ ਲਾਂਗੇ ਜਾਂ ਚਿੜੀਆਂ ਚੁੜੀਆਂ ਨੇ ਵੀ ਵਿੱਚੋਂ ਖਾ ਖੂ ਲੈਣੇ ਇੰਨੇ ਕੁ। ਤੇ ਹੁਣ ਆਪਾਂ ਚੱਲਦੇ ਹਾਂ ਦੂਜੇ ਬੂਟੇ ਵਾਲੇ। ਇੰਨੇ ਇੱਕ ਬੂਟੇ ਨਾਲੋਂ ਹੋਏ ਆ ਜ਼ਿਆਦਾ ਛੋਟੇ, ਫਿਰ ਮੈਂ ਜਿਹੜੇ ਉਹ ਨਹੀਂ ਤੋੜੇ। ਤੇ ਇਹਦੇ ਵੀ ਤੁਸੀਂ ਦੇਖ ਸਕਦੇ ਹੋ, ਇਹਦਾ ਵੀ ਜਿਹੜਾ ਫਰੂਟ ਆ ਨਾ ਸੇਮ ਹੀ ਆ, ਉਹੀ ਡਿਜ਼ਾਈਨ ਆ ਇਹਦਾ ਵੀ ਤੇ ਉਹੀ ਕਲਰ ਆ। ਟੇਸਟ ਵਧੀਆ ਆ, ਮਤਲਬ ਖੱਟ ਮਿੱਠਾ ਜਿਹਾ ਟੇਸਟ ਆ, ਨਾ ਬਹੁਤ ਜ਼ਿਆਦਾ ਮਿੱਠੇ ਆ ਨਾ ਬਹੁਤ ਜ਼ਿਆਦਾ ਖੱਟੇ ਆ, ਮਤਲਬ ਖਾਣ ਵਾਲਾ ਸਵਾਦ ਠੀਕ ਆ। ਤੇ ਵੈਸੇ ਜਿੱਡੇ ਜਿੱਡੇ ਬੂਟੇ ਹੋਏ ਆ ਇਹਨਾਂ ਨੂੰ ਤਾਂ ਸੇਬ ਚਾਹੀਦਾ ਸੀ 20-20, 25-25 ਕਿਲੋ ਲੱਗਣਾ, ਕਿਉਂਕਿ ਇਹ ਮੈਂ ਲਗਾਏ ਸੀਗੇ ਬੂਟੇ 21 ਦੇ ਵਿੱਚ ਲਗਾਏ ਸੀਗੇ ਤੇ ਕਾਫੀ ਵੱਡੇ ਵੱਡੇ ਬੂਟੇ ਹੋ ਚੁੱਕੇ ਆ, ਤੁਸੀਂ ਦੇਖ ਸਕਦੇ ਹੋ। ਸੇਬ ਕਾਫੀ ਲੱਗਣਾ ਚਾਹੀਦਾ ਸੀ ਵੈਸੇ ਇਹਨਾਂ ਨੂੰ, ਓਨਾ ਨਹੀਂ ਲੱਗਾ। ਇੱਕ ਤਾਂ ਔਰਗੈਨਿਕ ਦਾ ਕਾਰਨ ਹੋ ਸਕਦਾ ਵੀ ਘੱਟ ਫਰੂਟ ਲੱਗਾ ਆ। ਲੱਗਾ ਬਹੁਤ, ਲੱਗਦਾ ਬਹੁਤ ਔਰਗੈਨਿਕ, ਇਹ ਨਹੀਂ ਵੀ ਲੱਗਦਾ ਨਹੀਂ ਆ, ਬਸ ਮਤਲਬ ਬਚਦੇ ਨਹੀਂ ਹੈਗੇ ਬਾਅਦ ਵਿੱਚ। ਕੁਛ ਫੰਗਸ ਲੱਗ ਜਾਂਦੀ ਆ, ਕੁਛ ਜਾਨਵਰ ਖਾ ਜਾਂਦੇ ਆ, ਤੇ ਕੁਛ ਮਤਲਬ ਉੱਦਾਂ ਝੜ ਝੜ ਕੇ ਬਾਅਦ ਵਿੱਚ ਹੌਲੀ ਹੌਲੀ। ਆ ਦੇਖੋ ਤੁਸੀਂ, ਬਿਲਕੁਲ ਨਿੱਕਾ ਜਿਹਾ ਸੇਬ, ਇੰਨਾ ਨਿੱਕਾ ਸੇਬ ਸ਼ਾਇਦ ਉੱਦਾਂ ਨਹੀਂ ਆਪਾਂ ਕਦੀ ਦੇਖਿਆ ਹੋਣਾ। ਇੱਕ ਨਾ ਮੈਂ ਇਹਨਾਂ ਦੀ ਇਸ ਵਾਰ ਕਟਾਈ ਵੀ ਨਹੀਂ ਕੀਤੀ ਸੀਗੀ। ਸੇਬ ਦੇ ਬੂਟੇ ਦੀ ਨਾ ਕਟਾਈ ਕਰਨੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ, ਕਿਉਂਕਿ ਇਹਨਾਂ ਨੂੰ ਜਿਹੜਾ ਫਲ ਆਉਣਾ ਨਾ ਉਹ ਹਰ ਵਾਰੀ ਨਵੀਂ ਟਾਹਣੀ ਤੇ ਆਉਣਾ ਹੁੰਦਾ, ਪੁਰਾਣੀ ਟਾਹਣੀ ਤੇ ਫਲ ਨਹੀਂ ਲੱਗਦਾ ਕਦੇ ਵੀ ਦੁਬਾਰਾ। ਜਿਹੜੀ ਟਾਹਣੀ ਨੂੰ ਇਸ ਵਾਰ ਫਲ ਲੱਗਿਆ ਆ ਨਾ, ਉਹਨੂੰ ਆਉਂਦੇ ਸਾਲ ਨਹੀਂ ਲੱਗਣਾ। ਤੇ ਜੇ ਤੁਸੀਂ ਵੀ ਕਿਸੇ ਨੇ ਸੇਬਾਂ ਦੇ ਬੂਟੇ ਲਗਾਏ ਹੋਏ ਆ ਨਾ, ਤੇ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖੋ ਵੀ ਇਹਨਾਂ ਦੀ ਕਟਾਈ ਜ਼ਰੂਰ ਕਰੋ। ਆਹ ਦੇਖੋ ਤੁਸੀਂ, ਕਿੱਡਾ ਸੇਬ ਬਿਲਕੁਲ ਹੀ ਗਲ ਗਿਆ। ਤੇ ਆਹ ਦੇਖੋ ਤੁਸੀਂ ਸੇਬ ਦਾ ਰੰਗ, ਮਤਲਬ ਜੇ ਗੋਲਡਨ ਵੈਰਾਈਟੀ ਆ ਨਾ, ਤਾਂ ਉਹਦਾ ਕਲਰ ਵੀ ਬਿਲਕੁਲ ਤੁਸੀਂ ਦੇਖੋ ਗੋਲਡਨ।
ਇਸ ਤਰ੍ਹਾਂ ਕਾਣੇ ਹੋਏ ਆ ਸੇਬ, ਮਤਲਬ ਜਿਹੜੇ ਕਾਣੇ ਹੋਏ ਨਾ, ਇਸ ਤਰ੍ਹਾਂ ਹੋਏ ਆ। ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਇਹਨਾਂ ਨੂੰ ਇਹ ਕਿਹੜੀ ਬਿਮਾਰੀ ਹੈ ਜਿਹੜੀ ਮਤਲਬ ਇਸ ਤਰ੍ਹਾਂ ਲੱਗਦੀ ਆ, ਕੀ ਨਾਮ ਆ ਇਹਦਾ ਉਹ ਵੀ ਨਹੀਂ ਪਤਾ। ਆਹ ਦੇਖੋ ਤੁਸੀਂ, ਮਤਲਬ ਇੰਨਾ ਜ਼ਿਆਦਾ ਸੇਬ ਖਰਾਬ ਹੋਇਆ ਨਾ, ਬੜਾ ਮਨ ਦੁਖੀ ਹੋਇਆ। ਮਤਲਬ ਆਹ ਦੇਖੋ, ਸਾਰੇ ਹੀ ਖਰਾਬ ਆ। ਇੱਥੇ ਛਿਆਂ ਦਾ ਗੁੱਛਾ ਸੀ, ਛੇ ਦੇ ਛੇ ਹੀ ਉਹ ਜਿਹੜੇ ਖਰਾਬ ਨਿਕਲੇ ਆਪਣੇ ਸੇਬ। ਤੇ ਚਲੋ ਖੈਰ, ਹੁਣ ਜਿਹੜਾ ਲੰਘ ਗਿਆ ਟਾਈਮ ਸੋ ਲੰਘ ਗਿਆ, ਤੇ ਹੁਣ ਅੱਗੇ ਤੋਂ ਆਪਾਂ ਧਿਆਨ ਰੱਖਾਂਗੇ ਕੁਛ ਔਰਗੈਨਿਕ ਦਵਾਈਆਂ ਦਾ। ਹੁਣ ਮੈਂ ਆ ਗਈ ਜੀ ਚੌਥੇ ਬੂਟੇ ਵੱਲ। ਇਹਨੂੰ ਸੇਬ ਬਹੁਤ ਜ਼ਿਆਦਾ ਸੀ ਤੇ ਇਹ ਸੀਗਾ ਲਗਾਇਆ ਮੈਂ ਸੀ ਹਰੀਮਨ 99, ਪਰ ਇਹ ਵੀ ਜਿਹੜਾ ਸੇਬ ਨਾ ਉਹ ਨਹੀਂ ਨਿਕਲੀ ਵੈਰਾਈਟੀ ਜਿਹੜੀ ਲਗਾਈ ਸੀ। ਇੱਧਰ ਤੁਸੀਂ ਦੇਖੋ, ਸਾਰੇ ਹੀ ਇਹ ਵੀ ਪੰਛੀਆਂ ਨੇ ਖਾ ਲਏ ਆ ਜਿਹੜੇ ਹੈਗੇ ਸੀ, ਤੇ ਬਾਕੀ ਤਾਂ ਸਾਰੇ ਲਗਭਗ ਇਹਨਾਂ ਨੂੰ ਵੀ ਉਹੀ ਫੰਗਸ ਲੱਗ ਗਈ ਸੀ। ਇਹ ਸੇਬ ਦੀ ਨਾ ਸ਼ੇਪ ਦਾ ਥੋੜ੍ਹਾ ਜਿਹਾ ਫਰਕ ਆ, ਇਹ ਥੋੜ੍ਹਾ ਗੋਲ ਆ, ਪਰ ਕਲਰ ਇਹਨੂੰ ਵੀ ਨਹੀਂ ਆਇਆ ਰੈੱਡ। ਇਹਦਾ ਵੀ ਕਲਰ ਉਹੀ ਆ ਜਿਹੜਾ ਦੂਜਿਆਂ ਸੇਬਾਂ ਦਾ। ਸੇਬ ਤੁਸੀਂ ਦੇਖ ਸਕਦੇ ਹੋ, ਮੈਂ ਤੋੜ ਕੇ ਟੋਕਰੀ ਭਰ ਲਈ ਆ। ਲਗਭਗ 6 ਤੋਂ 7 ਕਿਲੋ ਸੇਬ ਹੋ ਗਏ ਆ। ਤੇ ਹੁਣ ਆਪਾਂ ਇਹਨਾਂ ਦਾ ਕੁਛ ਜੂਸ ਬਣਾ ਲਾਂਗੇ ਤੇ ਕੁਛ ਆਪਾਂ ਇਸ ਤਰ੍ਹਾਂ ਹੀ ਖਾ ਲਾਂਗੇ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਮੇਰੀ ਵੀਡੀਓ ਵਧੀਆ ਲੱਗੀ ਤਾਂ video like, comment, channel subscribe ਕਰਨਾ। ਇੱਧਰ ਆਪਣੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਫਰੂਟ ਆਪਣਾ ਅਗਲੇ ਮਹੀਨੇ ਪੱਕਣਾ, ਉਹ ਹੈਗਾ ਜੀ ਅਮਰੂਦ, ਗਵਾਵਾ। ਸਭ ਤੋਂ ਮੇਰਾ ਫੇਵਰੇਟ ਜਿਹੜਾ ਗਵਾਵਾ ਹੀ ਹੁੰਦਾ, ਪਰ ਗਰਮੀਆਂ ਦੇ ਵਿੱਚ ਇਹ ਵੀ ਫਰੂਟ ਬਹੁਤ ਜ਼ਿਆਦਾ ਖਰਾਬ ਹੁੰਦਾ ਕਿਉਂਕਿ। ਤੇ ਹੁਣ ਆਪਣਾ ਜਿਹੜਾ ਜੁਲਾਈ ਦੇ ਵਿੱਚ ਅਮਰੂਦ ਪੱਕ ਕੇ ਤਿਆਰ ਹੋ ਜਾਣੇ ਆ। ਲਗਭਗ 14-15 ਵੈਰਾਈਟੀਆਂ ਆਪਣੇ ਕੋਲ ਅਮਰੂਦ ਦੀਆਂ ਨੇ, ਤੇ ਇਹਦੀ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਵੀਡੀਓ ਦਿਖਾਉਂਦੇ ਰਵਾਂਗੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਆਪਣਾ ਕੀਮਤੀ ਸਮੇਂ ਦੇਣ ਲਈ। ਜਿਉਂਦੇ ਵਸਦੇ ਰਹੋ।